ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਤੇ ਹਿਮਾਚਲ ਦਾ ਦੌਰਾ ਕਰਨ ਆਏ ਸੀ। ਉਹਨਾਂ ਨੇ ਹਵਾਈ ਸਰਵੇਖਣ ਰਾਹੀਂ ਪੰਜਾਬ ਦੇ ਸਮੁੱਚੇ ਹਾਲਾਤਾਂ ਤੋਂ ਜਾਣਕਾਰੀ ਲਈ ਤੇ ਆਪ ਸਿੱਧੇ ਤੌਰ ਤੇ ਸਾਰੇ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਸੀ, ਉਹਨਾਂ ਦਾ ਹਵਾਈ ਸਰਵੇਖਣ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਜਿਹੜੇ ਕਿਸਾਨ ਪੀੜਤ ਸੀ ਵੱਖ-ਵੱਖ ਜਗ੍ਹਾ ਤੇ, ਉਹਨਾਂ ਕਿਸਾਨਾਂ ਨਾਲ ਮੀਟਿੰਗ ਕੀਤੀ। ਇਹਦੇ 'ਚ ਡੇਅਰੀ ਫਾਰਮਰ, ਮੁਰਗੀ ਪਾਲਕ ਤੇ ਰਾਵੀ ਤੋਂ ਉਸ ਪਾਰ ਤੇ ਸਾਰੇ ਕਿਸਾਨ ਵੱਖ-ਵੱਖ ਕੈਟਾਗਰੀ ਦੇ 19 ਕਿਸਾਨਾਂ ਦੇ ਨਾਲ 30 ਤੋਂ 35 ਮਿੰਟ ਮੁਲਾਕਾਤ ਕੀਤੀ, ਜਿਸ ਵਿੱਚ ਉਹਨਾਂ ਨੇ ਸਾਰੇ ਪੱਖਾਂ ਨੂੰ ਸੁਣਿਆ। ਇਸ ਮੀਟਿੰਗ ਦੇ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆਈ ਆ ਕਿ ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2023 ਵੇਲੇ ਮਿਲਿਆ ਸੈਂਟਰ ਸਰਕਾਰ ਵੱਲੋਂ ਮੁਆਵਜ਼ਾ ਨਾ ਮਿਲਣ ਦੀ ਗੱਲ ਕਹੀ, ਉੱਥੇ ਹੀ ਨਿਕਾਸੀ ਦੇ ਚੰਗੇ ਪ੍ਰਬੰਧ ਨਾ ਹੋਣ ਤੇ ਜਿਹੜੇ ਨਾਲੇ ਤੇ ਰੋਹੀਆਂ ਸੀ ਉਹਨਾਂ ਦੀ ਖਲਾਈ ਨਾ ਹੋਣ ਤੇ ਧੁੱਸੀ ਬੰਨ੍ਹਾਂ ਦੀ ਰਿਪੇਅਰ ਨਾ ਹੋਣ ਦਾ ਰੋਸ ਜ਼ਾਹਰ ਵੀ ਕੀਤਾ, ਜਿਸ ਨੂੰ ਪ੍ਰਧਾਨ ਮੰਤਰੀ ਨੇ ਗੰਭੀਰਤਾ ਨਾਲ ਸੁਣਿਆ। ਤੇ ਇਸ ਤੋਂ ਬਾਅਦ ਜਿਹੜੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਉਹਦੇ ਵਿੱਚ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਇਸ ਵਕਤ ਇਹਨਾਂ ਲੋਕਾਂ ਦੀ ਗੱਲ ਸੁਣੀ ਜਾਵੇ ਤੇ ਪੰਜਾਬ ਨੂੰ ਸਭ ਤੋਂ ਵੱਡੀ ਗੱਲ 1600 ਕਰੋੜ ਦਾ ਰਾਹਤ ਪੈਕੇਜ ਉਹਨਾਂ ਨੇ ਆਪਣੇ ਵੱਲੋਂ ਐਲਾਨਿਆ, ਜਿਹਦੀ ਸਾਰੇ ਸ਼ਲਾਘਾ ਕਰ ਰਹੇ।